ਤੇ ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਅੱਜ ਆਪਾਂ ਜਿਹੜੇ ਪਹਿਲੇ ਫਾਰਮ ਤੇ ਉਸ ਦਿਨ ਟਰੈਕਟਰ ਲੈ ਕੇ ਆਏ ਸੀਗੇ, ਉੱਥੇ ਕਰਤਾ ਕੰਮ ਸਟਾਰਟ। ਤੇ ਜਿਹੜਾ ਇੱਥੇ ਖੇਤ ਆ, ਇਹ ਪੂਰਾ ਹੀ ਪਹਾੜੀ ਤੇ ਖੇਤ ਆ, ਪਹਾੜ ਤੇ ਹੀ ਖੇਤੀ ਹੋ ਰਹੀ ਹੈ। ਤੇ ਉੱਥੇ ਅੱਜ ਮੈਂ ਸਪਰੇਅ ਕਰ ਰਿਹਾ। ਤੇ ਇਹ ਖੇਤ ਇਹਨਾਂ ਦਾ ਪਹਿਲਾਂ ਵਾਹਿਆ ਹੋਇਆ, ਮੱਕੀ ਬੀਜੀ ਹੋਣੀ ਪਹਿਲਾਂ, ਮੱਕੀ ਵੱਢ ਕੇ ਇਹਨਾਂ ਦਾ ਵਾਹਿਆ ਹੋਇਆ। ਤੇ ਇਹ ਖੇਤ ਵਿੱਚ ਕੋਈ ਫਸਲ ਨਹੀਂ ਬੀਜੀ ਹੋਈ। ਤੇ ਆਪਾਂ ਹੁਣ ਅੱਜ ਕਰ ਰਹੇ ਹਾਂ ਅਨਲਿਮਟਿਡ ਸਪਰੇਅ, ਮਤਲਬ ਜਿੰਨੀ ਕੁ ਆਪਾਂ ਕਰ ਸਕਦੇ ਹਾਂ। ਤੇ ਇਹ ਜਿਹੜਾ ਖੇਤ ਆ, ਇਹ ਉੱਚਾ ਨੀਵਾਂ ਬਹੁਤ ਜ਼ਿਆਦਾ ਹੈ। ਮਸ਼ੀਨ ਨਾ ਕਈ ਵਾਰੀ ਕਿਸੇ ਪਾਸੇ ਥੱਲੇ ਲੱਗ ਜਾਂਦੀ ਹੈ, ਕਈ ਵਾਰੀ ਕਿਸੇ ਪਾਸੇ, ਤੇ ਬੜੇ ਧਿਆਨ ਨਾਲ ਚੱਲਣਾ ਪੈ ਰਿਹਾ। ਤੇ ਜਿੱਥੇ ਇੱਥੇ ਮਸ਼ੀਨ ਸਪਰੇਅ ਕਰ ਰਹੀ ਹੈ, ਪੂਰਾ ਚਿੱਕੜ ਹੋ ਰਿਹਾ ਪਿੱਛੇ, ਕਿਉਂਕਿ ਖੇਤ ਵਾਹਿਆ ਹੋਇਆ, ਤਾਂ ਕਰਕੇ ਮੈਂ ਅਨਲਿਮਟਿਡ ਚਲਾਈ ਵੀ ਮਸ਼ੀਨ, ਕੋਈ ਹਿਸਾਬ ਕਿਤਾਬ ਨਹੀਂ ਹੈਗਾ ਕਿੰਨੇ ਕਿਊਬਿਕ ਮੀਟਰ ਪਾਣਾ ਹੈ। ਤੇ 2 ਦਿਨ ਆਪਣੇ ਹੋ ਗਏ ਖਰਾਬ ਪੈਪ ਵਿਛਾਣੇ 'ਚ, ਕਿਉਂਕਿ ਪੈਪ ਵਿਛਾਏ ਸਾਰੇ ਫਾਰਮ ਤੋਂ ਲੈ ਕੇ ਖੇਤ ਤੱਕ। ਜਿਹੜੇ ਫਾਰਮ ਤੋਂ ਖੇਤ ਤੱਕ ਦੀ ਦੂਰੀ ਹੈ, ਉਹ 2 ਤੋਂ 2.5 ਕਿਲੋਮੀਟਰ ਦੂਰੀ ਹੈ। ਮਤਲਬ ਜਿਹੜਾ ਜਿੱਥੇ ਤੇ ਮੇਰੇ ਕੋਲ ਆ ਰਿਹਾ ਇੱਕ ਦੇਸੀ ਰੇਹ ਆ ਰਿਹਾ ਹੈ ਰੂੜੀ ਵਾਲਾ, ਇਹ 2.5 ਕਿਲੋਮੀਟਰ ਦੀ ਦੂਰੀ ਆ। ਉੱਥੋਂ ਮੇਰੇ ਕੋਲ ਟਰਾਂਸਫਰ ਹੋ ਰਿਹਾ ਪੈਪਾਂ ਰਾਹੀਂ ਤੇ ਪੰਪ ਲੱਗੇ ਹੋਏ ਆ ਜਿਹੜੇ ਮੇਰੇ ਤੱਕ ਮਾਲ ਨੂੰ ਭੇਜ ਰਹੇ ਆ। ਆਪਾਂ ਕਿਸੇ ਦਿਨ ਉਹਨਾਂ ਤੇ ਵੀ ਵੀਡੀਓ ਲੈ ਕੇ ਆਵਾਂਗੇ। ਤੇ ਦੇਖੋ ਮਿੱਤਰੋ, ਕਿਵੇਂ ਹੋ ਗਿਆ ਚਿੱਕੜ। ਤੇ ਜੇ ਮੈਂ ਉਰੇ ਨੂੰ ਟਰੈਕਟਰ ਕੱਢਣਾ ਚਾਹੁੰਦਾ ਤਾਂ ਮੁੜ ਕੇ ਨਿਕਲਦਾ ਨਹੀਂ, ਕਿਉਂਕਿ ਜੀਰੀ ਲਾਣੇ ਵਾਲਾ ਕੰਮ ਹੋ ਗਿਆ, ਚਾਹੇ ਕੱਦੂ ਕਰ ਲਓ, ਇੰਨੀ ਕੁ ਸਪਰੇਅ ਹੋ ਗਈ। ਦੇਖੋ ਮਿੱਤਰੋ, ਬੇਹਿਸਾਬ ਸਪਰੇਅ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਖੁੱਲੇ ਚੱਲ ਰਹੇ ਆ ਪੈਪ, ਦੇਖੋ ਠੋਕ ਕੇ ਪੂਰੇ ਸਪਰੇਅ ਹੋ ਰਹੀ ਆ ਠੋਕ ਕੇ। ਤੇ ਮਸ਼ੀਨ ਦਾ ਮੀਟਰ ਆਪਾਂ ਨੂੰ ਕਹਿੰਦਾ ਬੱਸ ਕਰ ਭਾਈ, ਇਹਦਾ ਸ਼ੋਅ ਕਰਨੋਂ ਹੀ ਹਟ ਗਿਆ ਹੁਣ ਵੀ ਕਿੰਨੇ ਕਿਊਬਿਕ ਮੀਟਰ ਪ੍ਰਤੀ ਹੈਕਟੇਅਰ ਕਰ ਰਹੀ ਹੈ ਸਪਰੇਅ। ਦੇਖੋ ਚਿੱਕੜ ਹੀ ਚਿੱਕੜ ਮਿੱਤਰੋ। ਤੇ ਮਿੱਤਰੋ, ਆਪਾਂ ਇਹ ਲਾਇਆ ਇੱਥੇ ਪੰਜਾਬ ਦਾ ਨਕਸ਼ਾ। ਤੇ ਇੱਕ ਪ੍ਰੋਬਲਮ ਹੋਰ ਆ ਗਈ ਮਿੱਤਰੋ, ਪਤਾ ਨਹੀਂ ਕਿਵੇਂ ਹੋਇਆ ਕਿਵੇਂ ਨਹੀਂ, ਆਪਣੇ ਟਰੈਕਟਰ ਦਾ ਕੈਬਨ ਦਾ ਸ਼ੀਸ਼ਾ ਹੋ ਗਿਆ ਕਰੈਕ। ਇਹ ਦੇਖੋ, ਪਤਾ ਨਹੀਂ ਕਿਵੇਂ ਹੋਇਆ, ਕੀ ਵੱਜਿਆ ਇਹ ਤੇ। ਤੇ ਜਿਹੜਾ ਇਹ ਕਰੈਕ ਹੈ ਨਾ, ਇਹ ਉੱਪਰ ਤੱਕ ਆ ਗਿਆ, ਉਰੇ ਤੱਕ। ਤੇ ਇਹਨੇ ਮੂੰਹ ਹੁਣ ਉੱਪਰ ਨੂੰ ਚੱਕ ਲਿਆ, ਮੈਨੂੰ ਤਾਂ ਲੱਗਦਾ ਹੁਣ ਇਹ ਉੱਪਰ ਲੱਗ ਕੇ ਹੀ ਖੜੂ ਸਿਰੇ। ਤੇ ਦੇਖਦੇ ਆ ਹੁਣ, ਜੇ ਤਾਂ ਰੁਕ ਗਿਆ ਇਹ ਫਿਰ ਤਾਂ ਠੀਕ ਆ, ਨਹੀਂ ਫਿਰ ਜਿਹੜਾ ਸ਼ੀਸ਼ਾ ਹੈ ਮੂਹਰੇ ਵਾਲਾ, ਉਹ ਆਪਾਂ ਨੂੰ ਨਵਾਂ ਪਵਾਉਣਾ ਪਊਗਾ। ਤੇ ਲੋ ਮਿੱਤਰੋ, ਦੇਖੋ ਆਪਣਾ ਕੰਮ ਹੋ ਗਿਆ ਸਟਾਰਟ ਤੇ ਆਪਣਾ ਚੱਲ ਰਿਹਾ ਟਰੈਕਟਰ। ਦੇਖੋ ਟਰੈਕਟਰ ਦੀ ਸਪੀਡ ਜਮਾਂ ਹੀ ਜਮਾਂ ਹੀ ਕੀੜੀ ਦੀ ਚਾਲ ਆ, ਬੰਦੇ ਵੀ ਇਹਦੇ ਨਾਲੋਂ ਤੇਜ਼ ਤੁਰ ਲੂੰਗੇ, ਇੰਨੀ ਹੌਲੀ ਚੱਲ ਰਿਹਾ ਟਰੈਕਟਰ। ਤੇ ਆਹ ਚੱਲਦੀ ਆਪਣੀ ਮਸ਼ੀਨ ਤੇ ਉਹ ਪਿੱਛੇ ਪਿੱਛੇ ਪੈਪ ਆਂਦਾ ਘਿਸਰਦਾ ਰਗੜਦਾ। ਤੇ ਮਸ਼ੀਨ ਦੀ ਹਾਲਤ ਹੋ ਗਈ ਬਹੁਤ ਜ਼ਿਆਦਾ ਗੰਭੀਰ, ਕਿਉਂਕਿ ਪਿਛਲੇ ਦਸੰਬਰ 'ਚ ਨਾ ਇਹ 'ਚ ਬਰਫ਼ ਜੰਮ ਗਈ ਅੰਦਰ, ਤੇ ਮਸ਼ੀਨ ਚਲਾਈ ਦਾ ਉਹਦੇ ਪੈਪ ਗਏ ਫੁੱਟ। ਉਹ ਵਿੱਚ ਵਾਲੇ ਪੈਪ ਆ ਜਿਹੜੇ ਸੈਂਟਰ ਵਾਲੇ, ਦੇਖੋ ਤੁਸੀਂ, ਇਹ ਸਾਰੇ ਜਾਮ ਅੰਦਰੋਂ ਬਲੌਕ ਹੋਏ ਵੇ ਆ ਸਾਰੇ। ਤੇ ਜਿਹੜੇ ਚੱਲਣੇ ਜੋਗੇ ਤੇ ਉਹ ਫੁੱਟ ਗਏ ਪੈਪ ਉਦਣ, ਕਿਉਂਕਿ ਮਸ਼ੀਨ ਚਲਾਣੀ ਵੀ ਜ਼ਬਰਦਸਤੀ, ਥੋੜਾ ਧੱਕਾ ਜਿਹਾ ਹੋਇਆ ਤੇ ਮਸ਼ੀਨ ਨੇ ਪੈਪ ਭੰਨਤੇ। ਤੇ ਦੇਖੋ ਮਿੱਤਰੋ, ਉਰੇ ਦਾ ਸਪਰੇਅ ਵਾਲੀ ਤਾਂ ਉਰੇ ਨਜਾਇਜ਼ ਹੀ ਹੋ ਗਿਆ ਕੰਮ, ਖੁੱਲੇ ਹੀ ਚੱਲ ਰਿਹਾ ਕੰਮ ਦੇਖੋ।
ਠੋਕ ਕੇ ਸਪਰੇਅ ਹੋ ਰਹੀ ਆ, ਪੂਰੀ ਫਸਲ ਪੂਰੀ ਸ਼ਾਨਦਾਰ ਹੋਊਗੀ ਇਹ 'ਚ ਹੁਣ। ਤੇ ਪਹਿਲਾਂ ਇਹਨਾਂ ਨੇ ਆ ਮੱਕੀ ਵੱਢੀ ਹੋਈ ਹੈ ਇਹ ਚੋਂ, ਤੇ ਖੇਤ ਵੈਸੇ ਵੀ ਵਾਹ ਹੋਇਆ ਵਾ ਇਹ। ਟਰੈਕਟਰ ਦੀ ਹਾਲਤ ਵੀ ਗੰਭੀਰ, ਟਾਇਰ ਟੂਰ ਸਾਰੇ ਲਿਬੜ ਗਏ, ਕਿਉਂਕਿ ਖੇਤ ਵਾਹਿਆ ਵਾ ਨਾ, ਜੇ ਕੁਝ ਬੀਜਿਆ ਵਾ ਹੁੰਦਾ ਫੇਰ ਵੀ, ਫੇਰ ਤਾਂ ਨਹੀਂ ਲਿਬੜਦੇ, ਫੇਰ ਤਾਂ ਠੀਕ ਰਹਿੰਦਾ। ਤੇ ਇਹ ਪੈਪ ਦਾ ਤਾਂ ਹੱਲ ਕਰਨਾ ਪੈਣਾ ਕੋਈ, ਨਹੀਂ ਤਾਂ ਮਸ਼ੀਨ ਸਾਰੀ ਖਰਾਬ ਕਰ ਦੇਣੀ ਨੇ। ਵੀਡੀਓ ਬਣਾਉਣ ਜੋਗਾ ਵੀ ਨਹੀਂ ਛੱਡਣਾ ਆਪਾਂ ਨੂੰ। ਕਰਨਾ ਪੈਣਾ ਹੱਲ, ਕੋਈ ਨਹੀਂ, ਕਰਦੇ ਆ ਇਹਦਾ ਤੇ ਬਣਾਵਾਂਗੇ ਵੀਡੀਓ। ਦੇਖੋ ਫਿਰ ਟਰੈਕਟਰ ਦਾ ਤੋਰਾ, ਜਮਾਂ ਕੀੜੀ ਦੀ ਚਾਲ ਤੁਰਦਾ। ਤੇ ਇਹ ਆਪਣੀ ਮਸ਼ੀਨ ਕਿੰਨੀ ਬਾਹਰ ਆ ਦੇਖੋ ਟਰੈਕਟਰ ਤੋਂ, ਘੱਟੋ ਘੱਟ ਦੋ ਟਰੈਕਟਰ ਇਹਦੇ ਨਾਲ ਦੇ ਹੋਰ ਲੱਗ ਜੂਗੇ ਨਾਲ ਹੀ, ਤੇ ਇੰਨੀ ਚੌੜੀ ਆ। ਤੇ ਹੁਣ ਆਪਾਂ ਚੱਲਦੇ ਆਂ ਅੰਦਰ। ਦੇਖੋ ਬਈ ਮਿੱਤਰੋ, ਅਨਲਿਮਟਿਡ ਸਪਰੇਅ, ਸਪੀਡ 1 ਕਿਲੋਮੀਟਰ ਪ੍ਰਤੀ ਘੰਟਾ। ਹੁਣ ਟਰੈਕਟਰ ਨੂੰ ਲਾਣਾ ਪੈਣਾ ਆਟੋ ਤੇ, ਕਿਉਂਕਿ ਜਦੋਂ ਨਾ ਇਹਦੇ ਸੀਟ ਪਰ ਤੇ ਉੱਠ ਜੰਨੇ ਆਪਾਂ, ਤਾਂ ਜਿਹੜਾ ਆਟੋ ਟਰੈਕ ਆ, ਉਹ 5-4 ਸਕਿੰਟ ਬਾਅਦ ਆਪੇ ਬੰਦ ਹੋ ਜਾਂਦਾ ਏ, ਆਟੋ ਟਰੈਕ ਤੇ ਨਹੀਂ ਰਹਿੰਦਾ ਫਿਰ ਟਰੈਕਟਰ। ਤੇ ਇਹ ਦੇਖੋ ਮਿੱਤਰੋ, ਕਿੰਨਾ ਘੈਂਟ ਲੱਗਦਾ ਹਨਾ ਪੰਜਾਬ ਦਾ ਸਟਿੱਕਰ। ਗੱਲਬਾਤ ਤਾਂ ਐਂਡੇ ਕਰਦਾ ਜਾਂ ਆਪਾਂ ਵੀਡੀਓ ਬਣਾਉਂਦੇ ਆ ਕੋਈ, ਸਿਰੇ ਹੀ ਜਾਂਦੀ ਹੈ ਕਹਾਣੀ। ਦੇਖੋ ਫਿਰ ਪਾਤਾ ਖੌਰੂ ਅੱਜ ਉਰੇ ਆਪਾਂ ਨੇ। ਖੇਤ ਵੀ ਖਰਾਬ ਜਈ ਆ, ਦੇਖੋ ਕਿਵੇਂ ਉਰੇ ਟਰੈਕਟਰ ਘਿਸਰ ਘਿਸਰ ਕੇ ਥੱਲੇ ਆਇਆ, ਬੜਾ ਔਖਾ ਮੁਸ਼ਕਲ ਨਾਲ। ਲੀਹਾਂ ਪਾ ਦੀਆਂ ਟਰੈਕਟਰ ਨੇ, ਖੌਰੂ ਪਾਤਾ ਖੇਤ 'ਚ। ਕੰਮ ਤਾਂ ਮੁਸ਼ਕਲ ਜਿਹਾ ਹੀ ਹੈ, ਪਰ ਕੋਈ ਨਹੀਂ ਜੱਟਾ, ਕਰਾਂਗੇ। ਸਪਰੇਅ ਤਾਂ ਨਜਾਇਜ਼ ਹੀ ਹੋ ਗਈ, ਜ਼ਿਆਦਾ ਹੀ ਹੋ ਗਿਆ ਕੰਮ ਖਰਾਬ। ਇਹ ਕਰੂ ਮੱਕੀ ਮੁੱਕੀ ਨੂੰ ਪਾਰ, ਦੇਖੀ ਫਿਰ ਅਲੱਗ ਹੀ ਦਿਖੂਗੀ ਖੜੀ ਮੱਕੀ ਇਹ 'ਚ ਵੀ, ਜਿਹੜੀ ਇਹ 'ਚ ਬੀਜ ਹੋਊਗੀ। ਅਨਲਿਮਟਿਡ ਹੀ ਚੱਲ ਰਿਹਾ ਕੰਮ ਹਜੇ ਵੀ, ਕੋਈ ਹਿਸਾਬ ਹੀ ਨਹੀਂ ਹੈਗਾ ਕਿੰਨੀ ਕੁ ਸਪਰੇਅ ਹੋ ਰਹੀ ਹੈ। ਦੇਖੋ ਮੀਟਰ ਫਿਰ, 420 ਕਿਊਬਿਕ ਮੀਟਰ ਹੁਣ ਤੱਕ ਆਪਾਂ ਨੇ ਕਰਤੇ। ਤੇ ਦੇਖੋ ਮਿੱਤਰੋ, ਆਪਣਾ ਟਰੈਕਟਰ ਚੱਲ ਰਿਹਾ ਅੱਜ ਪਹਿਲੇ ਗੇਅਰ 'ਚ, ਸਪੀਡ ਹੈਗੀ ਹੈ ਜੀ 1 ਕਿਲੋਮੀਟਰ ਪ੍ਰਤੀ ਘੰਟਾ। ਤੇ ਸਪਰੇਅ ਦੀ ਕੋਈ ਲਿਮਟ ਨਹੀਂ ਕਿ ਕਿੰਨੀ ਹੋ ਰਹੀ ਹੈ, ਪ੍ਰੈਸ਼ਰ 2.25 ਹੈ। ਤੇ ਠੋਕ ਕੇ ਹੋ ਰਹੀ ਹੈ ਜੀ ਸਪਰੇਅ, ਪੂਰੀ ਚਿੱਕੜ ਕਰ ਰਹੇ ਹਾਂ ਜੀ ਪੂਰਾ। ਅਗਲੀ ਫਸਲ ਜਦ ਜੰਮੂਗੀ, ਪਤਾ ਲੱਗੂਗਾ ਵੀ ਸਪਰੇਅ ਕਰੀ ਵੀ ਹੈ। ਦੇਖੋ ਮਿੱਤਰੋ, ਬਣਦੀ ਗੱਲ ਕਿ ਨਾ ਫਿਰ ਬੋਲੂ ਫਸਲ ਮੂੰਹ ਤੇ ਜਿਹੜੀ ਜੰਮ ਗਈ। ਤੇ ਮਿੱਤਰੋ, ਹੋਰ ਨਵੀਂ ਨਵੀਂ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਕਰ ਲਓ ਪ੍ਰੈਸ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਲੈ ਕੇ।